ਬਾਬਾ ਜੀ, ਸੁਰਜੀਤ ਸਿੰਘ ਕੋਹਲੀ ਜੀ ਦੇ ਤੁਸੀਂ ਸ਼ਵ ਯਾਤਰਾ ਦੇ ਵਿੱਚ ਆਏ ਹੋ ਤੁਸੀਂ ਅੱਜ ਦੇਖੋ, ਤੇ ਇਹਦੇ ਨ- ਇਹਨਾਂ ਨਾਲ ਜਾਣ ਨਾਲ ਹਿੰਦੂ ਤੇ ਸਿੱਖ ਭਾਈਚਾਰੇ ਦੇ ਵਿੱਚ ਕਿੰਨਾ ਕੁ ਮਤਲਬ ਕਿ ਨੁਕਸਾਨ ਹੋ ਰਿਹਾ ਹੈ?
ਦੇਖੋ, ਜਿੱਥੇ ਪਰਿਵਾਰ ਨੂੰ ਘਾਟਾ ਪਿਆ ਸਰਦਾਰ ਸੁਰਜੀਤ ਸਿੰਘ ਕੋਹਲੀ ਉਹਨਾਂ ਦੇ ਜਾਣ ਨਾਲ, ਕਿਉਂਕਿ ਇਸ ਪਰਿਵਾਰ ਨੇ ਪਟਿਆਲੇ ਸ਼ਹਿਰ ਲਈ ਬਹੁਤ ਕੁਝ ਕੀਤਾ। ਤੀਸਰੀ ਪੀੜ੍ਹੀ ਦੇ ਵਿੱਚ ਤੁਸੀਂ ਦੇਖੋ ਵੀ ਅਜੀਤਪਾਲ ਸਿੰਘ ਕੋਹਲੀ ਜਿਹੜੇ ਐਮ ਐਲ ਏ ਬਣੇ ਆ, ਪਹਿਲਾਂ ਉਹਨਾਂ ਦੇ ਦਾਦਾ ਸਰਦਾਰ ਸਰਦਾਰਾ ਸਿੰਘ ਕੋਹਲੀ, ਫਿਰ ਸਰਦਾਰ ਸੁਰਜੀਤ ਸਿੰਘ ਕੋਹਲੀ, ਫਿਰ ਹੁਣ ਅਜੀਤਪਾਲ। ਉਹਨਾਂ ਦੇ ਭਰਾ ਦੀ ਗੱਲ ਕਰੀਏ ਗੁਰਜੀਤ ਦੀ, ਉਹ ਆਪਣੇ ਪੱਧਰ 'ਤੇ ਬਹੁਤ ਵੱਡੇ ਪੱਧਰ 'ਤੇ ਸਮਾਜ ਸੇਵਾ 'ਚ ਇੱਕ ਨਾਮਣੇ ਵਾਲੇ ਵਿਅਕਤੀ ਹੈ, ਹੈ ਨਾ। ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਵਿਅਕਤੀ ਦਾ ਚਲੇ ਜਾਣਾ, ਖਾਸ ਕਰਕੇ ਉਸ ਆਦਮੀ ਦਾ ਜਿਹੜੇ ਸਰਮੌਰ ਸੀ, ਜਿਨ੍ਹਾਂ ਨੇ ਰਾਜਨੀਤੀ ਸਿਖਾਈ ਪਰਿਵਾਰ ਨੂੰ, ਉਹਨਾਂ ਨੇ ਆਪਣੇ ਦੋਨੇ ਜਵਾਕਾਂ ਨੂੰ ਇਸ ਕਾਬਲ ਕੀਤਾ ਵੀ ਉਹ ਸਮਾਜ ਦੀ ਸੇਵਾ ਕਰ ਸਕਣ। ਪਹਿਲਾਂ ਉਹ ਮੇਅਰ ਬਣਿਆ, ਐਮ ਸੀ ਜਿੱਤਿਆ, ਐਮ ਐਲ ਏ ਬਣ ਕੇ ਸਟੇਟ ਦੇ ਉਹਦੇ 'ਚ ਸ਼ਾਮਲ ਹੋਏ ਵਿਧਾਨ ਸਭਾ 'ਚ। ਇਸ ਕਰਕੇ ਜਿੱਥੇ ਕੋਹਲੀ ਸਾਹਿਬ ਦਾ ਪਰਿਵਾਰ ਨੂੰ ਘਾਟਾ ਪਿਆ, ਇੱਕ ਇੱਕ ਸਾਖਰਤ ਅਤੇ ਅਣਥੱਕ ਰਾਜਨੀਤਿਕ ਆਦਮੀ ਸੀ, ਉੱਥੇ ਮੈਂ ਸਮਝਦਾ ਵੀ ਜਿੱਥੇ ਹਿੰਦੂ ਸਿੱਖ ਭਾਈਚਾਰੇ ਦੀ ਗੱਲ ਕਰਦੇ ਸੀ, ਕੋਹਲੀ ਪਰਿਵਾਰ ਹਮੇਸ਼ਾ ਕਾਲੀ ਮਾਤਾ ਮੰਦਿਰ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦਾ ਰਿਹਾ। ਕਿਤੇ ਨਾ ਕਿਤੇ ਦੋਵੇਂ ਸਮਾਜਾਂ ਨੂੰ ਵੱਡਾ ਘਾਟਾ ਪਿਆ, ਸਿੱਖਾਂ ਨੂੰ ਵੀ, ਹਿੰਦੂਆਂ ਨੂੰ ਵੀ, ਕਿਉਂਕਿ ਭਾਈਚਾਰਕ ਗੱਲ ਕਰਨ ਵਾਲੇ ਬਹੁਤ ਘੱਟ ਲੋਕ ਹੈ ਅਤੇ ਜਿਸ ਹਿਸਾਬ ਨਾਲ ਇਹ ਪਰਿਵਾਰ ਗੱਲ ਕਰਦਾ ਸੀ, ਇੱਕ ਪੁਲ ਦਾ ਰੂਪ ਬਣਾ ਕੇ ਦੋਨੇ ਭਾਈਚਾਰਿਆਂ ਨੂੰ ਲੈ ਕੇ ਚੱਲਦਾ ਸੀ, ਉੱਥੇ ਘਾਟਾ ਪੈਣਾ ਸੰਭਾਵਿਕ ਸੀ।
ਬਾਬਾ ਜੀ, ਜਿਹੜਾ ਹੁਣ ਇਹਨਾਂ ਦੀ ਆਤਮਿਕ ਸ਼ਾਂਤੀ ਲਈ ਕੋਈ ਹਿੰਦੂ ਤਖਤ ਵੱਲੋਂ ਕੋਈ ਪਾਠ ਵਗੈਰਾ ਆਪਣੇ ਵੱਲੋਂ ਤੁਸੀਂ ਕਰਾਇਆ ਜਾਂ ਕਰਾਓਗੇ ਜੀ?
ਦੇਖੋ, ਸਾਡੇ ਅੱਜ ਸਾਰੇ ਜਿਹੜੇ ਸਤਿਕਾਰਯੋਗ ਪੁਜਾਰੀ ਮੰਦਿਰ ਦੇ, ਉਹ ਸਾਰੇ ਜਿੰਨੇ ਐਜੂਕੇਟਡ ਪੁਜਾਰੀ ਹੈ, ਰਜਿੰਦਰ ਜੀ ਹੈ, ਬਾਕੀ ਸਾਰੀ ਟੀਮ ਖੜ੍ਹੀ ਹੈ ਪਿੱਛੇ, ਤੁਸੀਂ ਦੇਖੋਗੇ ਤੁਹਾਡੇ ਕੈਮਰੇ 'ਚ ਸਾਰੇ ਪੁਜਾਰੀ ਹੈ। ਇਹਨਾਂ ਵੱਲੋਂ ਇੱਥੇ ਵੀ ਜਿਹੜਾ ਸ਼ਾਂਤੀ ਜਾਪ ਹੈ ਅਤੇ ਮੰਦਿਰ 'ਚ ਵੀ ਆਪਣੇ ਪੱਧਰ 'ਤੇ ਜਿਹੜਾ ਸ਼ਾਂਤੀ ਜਾਪ ਹੈ ਉਹ ਸਟਾਰਟ ਕੀਤਾ। ਜਿਵੇਂ ਇਹ ਭੋਗ ਪਾਉਣਗੇ, ਅਸੀਂ ਉਸੇ ਤਰ੍ਹਾਂ ਹੀ ਹਵਨ ਕਰਕੇ ਆਪਣੇ ਵੱਲੋਂ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਜਿਹੜਾ ਪ੍ਰਾਰਥਨਾ ਮਾਈ ਨੂੰ ਕਰਾਂਗੇ।
ਬਾਬਾ ਜੀ, ਆਪਣੇ ਵੱਲੋਂ ਕ- ਤੁਸੀਂ ਉਹਨਾਂ ਦੇ ਪਰਿਵਾਰ ਨੂੰ ਕੀ ਸੰਦੇਸ਼, ਕੀ ਕਹਿਣਾ ਚਾਹੋਗੇ ਜਿਹਦੇ ਨਾਲ ਉਹਨਾਂ ਨੂੰ ਮਤਲਬ ਕਿ ਧਰਵਾਸ ਹੋ ਮਿਲੇ?
ਦੇਖੋ, ਸਾਡੀ ਤਾਂ ਮਾਈ ਦੇ ਚਰਨਾਂ 'ਚ ਵੀ ਇਹੀ ਬੇਨਤੀ ਹੈ ਅਤੇ ਉਹਨਾਂ ਦੇ 'ਚ ਵੀ ਵੀ ਜਿਹੜੇ ਦੋ ਸਪੂਤ ਨੇ ਉਹਨਾਂ ਦੇ, ਕਿਉਂਕਿ ਕਪੂਤ ਬਹੁਤ ਨੇ ਕਲਯੁੱਗ 'ਚ, ਸਪੂਤ ਬਹੁਤ ਘੱਟ ਨੇ। ਦੋਨੇ ਹੀ ਪੁੱਤਰਾਂ ਨੇ ਉਹਨਾਂ ਦੇ ਨੇ ਬੇਅਥਾਹ ਸੇਵਾ ਕਰਕੇ ਸਪੂਤ ਹੋਣ ਦਾ ਜਿਹੜਾ ਸਬੂਤ ਆ ਉਹ ਦਿੱਤਾ। ਮਾਤਾ ਰਾਣੀ ਉਹਨਾਂ ਨੂੰ ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਪਰਮਾਤਮਾ ਉਹਨਾਂ ਨੂੰ ਉਹਨਾਂ ਦੇ ਪਿਤਾ ਜੀ ਦੇ ਦਰਸਾਏ ਮਾਰਗ 'ਤੇ ਚੱਲਣ ਦੀ ਤਾਕਤ ਬਖਸ਼ੇ।